ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਕੋਹੜੀ ਆਉਂਦਾ ਗੋਇੰਦਵਾਲ ਸਾਹਿਬ। ਸਾਖੀ ਤੁਸੀਂ ਸੁਣੀ। ਉਸ ਕੋਹੜੀ ਸਿਰਫ ਦੋ ਪ੍ਰਸ਼ਾਦਿਆਂ ਦੀ ਭੁੱਖ ਕਰਕੇ ਆਇਆ। ਰਸਤੇ ਵਿੱਚ ਸੰਗਤ ਨੇ ਧਰਮਸ਼ਾਲ ਵਿੱਚ ਉਹਨੂੰ ਪ੍ਰਸ਼ਾਦਾ ਛਕਾਇਆ ਭੈਰੋਵਾਲ, ਤੇ ਜਦੋਂ ਸੰਗਤ ਨੇ ਵਿਤਕਰਾ ਨਾ ਕੀਤਾ ਤਾਂ ਉਹ ਕੋਹੜੀ ਸੰਗਤ ਨੂੰ ਹੱਥ ਜੋੜ ਕੇ ਕਹਿੰਦਾ, ਮੈਂ ਪਹਿਲੀ ਵਾਰ ਤੁਹਾਡੇ ਵਰਗੇ ਬੰਦੇ ਵੇਖੇ ਨੇ, ਇੱਕ ਰੋਗੀ ਨਾਲ ਤੁਸੀਂ ਕੋਈ ਵਿਤਕਰਾ ਨਹੀਂ ਕੀਤਾ, ਦੋ ਵਕਤ ਪ੍ਰਸ਼ਾਦਾ ਤੁਸੀਂ ਬਣਾ ਕੇ ਛਕਿਆ, ਮੈਨੂੰ ਵੀ ਉਂਝ ਛਕਾਇਆ, ਤੁਸੀਂ ਕਿੱਥੇ ਜਾ ਰਹੇ ਹੋ? ਸੰਗਤ ਨੇ ਕਿਹਾ ਅਸੀਂ ਗੋਇੰਦਵਾਲ ਸਾਹਿਬ ਜਾ ਰਹੇ ਹਾਂ। ਉੱਥੇ ਕੌਣ ਹੈ? ਉੱਥੇ ਨਿਮਾਣਿਆਂ ਦੇ ਮਾਣ ਧੰਨ ਗੁਰੂ ਅਮਰਦਾਸ ਮਹਾਰਾਜ ਰਹਿੰਦੇ। ਤੇ ਕੋਹੜੀ ਆਪਣੇ ਦੋ ਪ੍ਰਸ਼ਾਦਿਆਂ ਦੀ ਮੰਗ ਰੱਖਦਾ, ਕਹਿੰਦਾ ਗੋਇੰਦਵਾਲ ਸਾਹਿਬ ਰੋਟੀ ਮਿਲ ਜਾਂਦੀ ਹੈ ਦੋ ਵਕਤ? ਤੇ ਸੰਗਤ ਵਿੱਚੋਂ ਇੱਕ ਸਿੱਖ ਨੇ ਕਿਹਾ, ਉਹ ਕੋਹੜੀਆ ਬਸ ਰੋਟੀ ਤੱਕ ਹੀ ਰਹਿ ਗਏ ਹੈ, ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਵਿੱਚ ਕੱਲੀ ਰੋਟੀ ਨਹੀਂ, ਗੁਰੂ ਅਮਰਦਾਸ ਸਾਹਿਬ ਦੇ ਦਰਬਾਰ ਵਿੱਚ ਮੁਕਤੀ ਵੀ ਮਿਲਦੀ ਹੈ। ਤੂੰ ਕੱਲੀ ਰੋਟੀ ਤੱਕ ਨਾ ਰਹਿ, ਉੱਥੇ ਗਿਆ ਨੂੰ ਤਾਂ ਮੁਕਤੀ ਵੀ ਮਿਲਦੀ ਹੈ। ਉਹਨੇ ਕਿਹਾ ਫਿਰ ਮੈਨੂੰ ਉਸ ਦਰਬਾਰ ਤੱਕ ਲੈ ਚੱਲੋ। ਸੰਗਤ ਨੇ ਬਿਨਾਂ ਵਿਤਕਰਾ ਕੀਤਿਆਂ, ਸਰੀਰ ਭਾਵੇਂ ਉਹਦਾ ਚੋਰ ਹੈ, ਬਦਬੂ ਹੈ, ਉਹਨੇ ਕੱਪੜਾ ਉੱਪਰ ਲਿਆ ਹੋਇਆ, ਸਾਰਾ ਹੱਥਾਂ ਬਾਂਹ ਮੂੰਹ ਪੈਰਾਂ ਤੋਂ ਉਹਦੇ ਖਾਰਸ਼ ਕਰਕੇ ਕੋਹੜ ਚੁੰਦਾ। ਜਦ ਗੋਇੰਦਵਾਲ ਸਾਹਿਬ ਪਹੁੰਚਿਆ, ਪ੍ਰਸ਼ਾਦਾ ਛਕਿਆ ਸੰਗਤ ਨਾਲ। ਸੰਗਤ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨਾਂ ਨੂੰ ਗਈ, ਕੋਹੜੀ ਵੀ ਦੀਦਾਰ ਕਰਨ ਜਾਂਦਾ। ਗੁਰੂ ਦੀ ਕਲਾ, ਬਾਹਰ ਖੜੇ ਸੇਵਾਦਾਰ ਨੇ ਰੋਕ ਦਿੱਤਾ, ਭਾਈ ਤੇਰੇ ਤੋਂ ਬਦਬੂ ਆਉਂਦੀ ਹੈ, ਤੇਰੇ ਸਰੀਰ ਤੇ ਮੱਖੀਆਂ ਬਹਿੰਦੀਆਂ ਨੇ, ਕੋਹੜ ਹੈ, ਕਿਸੇ ਹੋਰ ਨੂੰ ਨਾ ਲੱਗ ਜਾਏ, ਤੂੰ ਦਰਸ਼ਨ ਹੀ ਕਰਨੇ ਨੇ ਨਾ, ਇੱਥੇ ਬਹਿ ਜਾ, ਇੱਥੋਂ ਹੀ ਲੰਘਣਾ ਗੁਰੂ ਅਮਰਦਾਸ ਮਹਾਰਾਜ। ਦਰਵਾਜ਼ੇ ਵਿੱਚ ਬਹਿ ਗਿਆ। ਅੱਜ ਗੁਰੂ ਦੀ ਕਲਾ, ਸ੍ਰੀ ਗੁਰੂ ਅਮਰਦਾਸ ਮਹਾਰਾਜ ਦਰਵਾਜ਼ਾ ਬਦਲ ਪਿੱਛੇ ਪਾਸਿਓਂ ਦਰਬਾਰ ਵਿੱਚ ਆਏ ਔਰ ਕਥਾ ਕੀਰਤਨ ਸਮਾਪਤੀ ਤੋਂ ਬਾਅਦ ਪਿੱਛੋਂ ਚਲੇ ਗਏ। ਕੋਹੜੀ ਨੂੰ ਦਰਸ਼ਨ ਨਾ ਹੋਏ। ਸਿੱਖ ਤਵਾ ਦੀ ਕਹਿੰਦੀ ਹੈ 3 ਦਿਨ ਉਡੀਕਦਾ ਰਿਹਾ, 3 ਦਿਨ ਗੁਰੂ ਅਮਰਦਾਸ ਮਹਾਰਾਜ ਦੇ ਦੀਦਾਰ ਨਹੀਂ ਹੋਏ। ਤੀਜੇ ਦਿਨ ਮਨ ਭਰ ਕੇ ਭੁੱਬਾਂ ਮਾਰ ਕੇ ਰੋਇਆ, ਅੰਦਰੋਂ ਮਨ ਦਿਓਂ ਆਵਾਜ਼ ਆਈ, ਕੋਹੜੀਆ ਪਤਾ ਨਹੀਂ ਕਿੰਨੇ ਕ ਪਾਪ ਨੇ, ਗੁਰੂ ਦੇ ਦਰ ਤੇ ਆ ਕੇ ਵੀ ਤੈਨੂੰ ਗੁਰੂ ਦੇ ਦਰਸ਼ਨ ਨਹੀਂ ਹੋਏ। ਮਿੱਠਾ ਜਿਹਾ ਉਲੰਭਾ ਦਿੱਤਾ ਗੁਰੂ ਨੂੰ, ਦਾਤਾ ਤੇਰੇ ਦਰ ਉੱਤੇ ਪਾਪੀ ਬਖਸ਼ੇ ਜਾਂਦੇ ਨੇ, ਜੇ ਮੇਰੇ ਕੋਹੜੀ ਦੇ ਪਾਪੀ ਦੇ ਪਾਪ ਨਹੀਂ ਬਖਸ਼ਣੇ ਫਿਰ ਤੇਰੇ ਦਰ ਤੇ ਆਉਣ ਦਾ ਕੀ ਫਾਇਦਾ। ਜਦੋਂ ਰੋ ਕੇ ਜੇ ਉੱਠ ਕੇ 10 ਕਦਮ ਤੁਰਿਆ, ਐਨੇ ਨੂੰ ਪਿੱਛੋਂ ਆਵਾਜ਼ ਮਾਰ ਕੇ ਕਿਸੇ ਨੇ ਕਿਹਾ, ਬੇਟਾ ਰੁਕ ਜਾ। ਪਿੱਛਾਂ ਪਰਤ ਕੇ ਵੇਖਿਆ ਧੰਨ ਗੁਰੂ ਅਮਰਦਾਸ ਮਹਾਰਾਜ। ਸਾਧ ਸੰਗਤ, ਇਹ ਸੱਚ ਹੈ, ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ। 68 ਤੀਰਥਾਂ ਤੇ ਨਹਾ ਕੇ ਪਾਪ ਉਤਰਨ ਨਾ ਉਤਰਨ, ਜਿੰਦਣ ਬੰਦਾ ਪਸ਼ਚਾਤਾਪ ਕਰਕੇ ਗੁਰੂ ਅੱਗੇ ਰੋ ਪੈਂਦਾ ਨਾ, ਉਹ ਦੋ ਹੰਝੂ ਦੇ ਤਿਬਕੇ ਅੰਦਰ ਦੇ ਕਰੋੜਾਂ ਪਾਪਾਂ ਨੂੰ ਧੋ ਦਿੰਦੇ ਨੇ। ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਵਾਜ਼ ਮਾਰ ਕੇ ਕਿਹਾ, ਬੇਟਾ ਰੁਕ ਜਾ। ਕੋਹੜੀ ਨੇ ਪਿਛਾਂ ਪਰਤ ਕੇ ਵੇਖਿਆ, ਧੰਨ ਗੁਰੂ ਅਮਰਦਾਸ, ਫਿਰ ਅੱਖਾਂ ਦੇ ਹੰਝੂ ਨਾ ਰੁਕੇ। ਬਸ ਉਹ ਚੀਜ਼ ਵਰਤ ਗਈ, ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਪਾਤਸ਼ਾਹ ਨੇ ਕਿਹਾ, ਬਾਬਾ ਬੁੱਢਾ ਸਾਹਿਬ, ਬੌਲੀ ਸਾਹਿਬ ਦਾ ਜਲ ਲੈ ਕੇ ਆਓ। ਉਸੇ ਜਗ੍ਹਾ ਤੇ ਗੜਬਾ ਪਾ ਕੇ ਇਸ਼ਨਾਨ ਕਰਾਇਆ ਉਹਦਾ, ਨਵੇਂ ਵਸਤਰ ਲੈ ਕੇ ਆਓ, ਪੁਰਾਣੇ ਕੱਪੜੇ ਲਾਹ ਕੇ ਕਹੇ ਦੇ ਹੱਥ ਪੈਰ ਸਾਫ਼ ਕਰੋ, ਹੋਰ ਵਸਤਰ ਪਾਏ। ਹਰ ਰੋਜ਼ ਕਿਹਾ ਬੌਲੀ ਸਾਹਿਬ ਦੇ ਜਲ ਨਾਲ ਇਸ਼ਨਾਨ ਕਰ ਤੇ ਨਾਲ ਜਪਿਆ ਕਰ ਨਿਰੰਕਾਰ ਦਾ ਨਾਮ, ਵਾਹਿਗੁਰੂ ਵਾਹਿਗੁਰੂ ਜਪਦਿਆਂ ਉਸ ਕੋਹੜੀ ਦਾ ਕੋਹੜ ਹਟ ਗਿਆ, ਉਹ ਤੰਦਰੁਸਤ ਹੋ ਗਿਆ। ਜਦੋਂ ਤੰਦਰੁਸਤ ਹੋਇਆ ਫਿਰ ਬੰਦੇ ਦਾ ਸਰੀਰ ਵੀ ਸੋਹਣਾ ਲੱਗਣ ਲੱਗ ਪੈਂਦਾ। ਬਿਮਾਰੀਆਂ ਬੰਦੇ ਨੂੰ ਵਕਤ ਤੋਂ ਪਹਿਲਾਂ ਬੁੱਢਾ ਕਰ ਦਿੰਦੀਆਂ ਨੇ। ਜਦੋਂ ਉਹਦਾ ਸਰੀਰ ਸਹੀ ਸਲਾਮਤ ਸਹੀ ਹੋ ਗਿਆ, ਪਾਤਸ਼ਾਹ ਨੇ ਇੱਕ ਦਿਨ ਸੰਗਤ ਵਿੱਚ ਕਿਹਾ, ਭਾਈ ਐਸ ਨੌਜਵਾਨ ਬੱਚੇ ਦੀ ਅਸੀਂ ਸ਼ਾਦੀ ਕਰਨੀ ਹੈ, ਕੋਈ ਪਰਿਵਾਰ ਕਿਸੇ ਦੀ ਬੱਚੀ ਵਿਆਹੁਣ ਦੇ ਯੋਗ ਹੋਵੇ ਦੱਸੋ, ਇਹਦੀ ਸ਼ਾਦੀ ਕਰਨੀ। ਰੋਜ਼ ਦੇ ਵੇਖਣ ਵਾਲੇ ਸਿਰ ਝੁਕਾ ਕੇ ਬਹਿ ਗਏ। ਅੱਜ ਕੋਹੜ ਠੀਕ ਹੋਇਆ, ਕੱਲ ਦਾ ਕੀ ਪਤਾ ਹੈ, ਨਾਲੇ ਨਾ ਇਹਦਾ ਕੋਈ ਪਿੰਡ ਪਤਾ, ਨਾ ਕੋਈ ਮਾਂ ਪਿਓ, ਨਾ ਕੋਈ ਜ਼ਮੀਨ ਜਾਇਦਾਦ, ਇਹਦੇ ਨਾਲ ਕੌਣ ਸ਼ਾਦੀ ਕਰੇ। ਦੋ ਵਾਰ ਆਵਾਜ਼ ਦਿੱਤੀ, ਭਾਈ ਕਿਸੇ ਦੀ ਬੱਚੀ ਵਿਆਹੁਣ ਵਾਲੀ ਹੋਵੇ, ਆ ਨੌਜਵਾਨ ਬੱਚੇ ਦੀ ਸ਼ਾਦੀ ਕਰਨੀ। ਜਦ ਤੀਜੀ ਵਾਰ ਕਿਹਾ ਕਿਸੇ ਦੀ ਧੀ ਬੱਚੀ ਵਿਆਹੁਣ ਵਾਲੀ ਹੋਵੇ, ਅਸੀਂ ਪ੍ਰੇਮੇ ਦੀ ਸ਼ਾਦੀ ਕਰਨੀ ਹੈ। ਸਭ ਤੋਂ ਪਿੱਛੋਂ ਇੱਕ ਗਰੀਬ ਬੰਦਾ ਉੱਠ ਕੇ ਆਉਂਦਾ ਹੈ, ਗਲ ਵਿੱਚ ਮੈਲਾ ਜਿਹਾ ਪਰਨਾ ਪਾ ਕੇ ਕਹਿੰਦਾ, ਮਹਾਰਾਜ ਮੇਰੀ ਬੱਚੀ ਵਿਆਹੁਣ ਦੇ ਯੋਗ ਹੈ, ਮੈਂ ਰਿਸ਼ਤਾ ਕਰਨਾ ਚਾਹੁੰਦਾ, ਪਰ ਬਾਦਸ਼ਾਹ ਝੂਠ ਨਹੀਂ ਬੋਲਣਾ, ਸੱਚ ਬੋਲ ਕੇ ਕਰਨਾ। ਮੈਂ ਪਹਿਲੇ ਸ਼ੁਰੂ ਵਿੱਚ ਕਿਹਾ, ਪਤੀ ਪਤਨੀ ਦਾ ਰਿਸ਼ਤਾ ਦੁਨੀਆ ਦਾ ਸਭ ਤੋਂ ਵੱਡਾ ਸਵਰਗ ਹੈ, ਜੇ ਕਿਸੇ ਨੂੰ ਨਿਭਾਉਣਾ ਆ ਜਾਏ। ਤੇ ਜੇ ਨਿਭਾਉਣਾ ਨਾ ਆਵੇ, ਇਹਦੇ ਨਾਲ ਦਾ ਨਰਕ ਵੀ ਕੋਈ ਨਹੀਂ, ਇਹਦੇ ਨਾਲ ਦਾ ਦੁਨੀਆ 'ਚ ਕੋਈ ਨਰਕ ਨਹੀਂ ਹੈ। ਜੇ ਨਿਭਾਉਣਾ ਆ ਜਾਏ ਗੁਰੂ ਦੇ ਭੈ ਵਿੱਚ, ਇਹਦੇ ਨਾਲ ਦਾ ਦੁਨੀਆ 'ਚ ਕੋਈ ਸਵਰਗ ਨਹੀਂ। ਅੱਜ ਜਦੋਂ ਪਾਤਸ਼ਾਹ ਨੂੰ ਉਹ ਗਰੀਬ ਸਿੱਖ ਕਹਿੰਦਾ, ਜੀ ਝੂਠ ਬੋਲ ਕੇ ਨਹੀਂ ਕਰਨਾ ਰਿਸ਼ਤਾ, ਮੈਂ ਆਪਣੀ ਬੱਚੀ ਦਾ ਕਰਾਂਗਾ, ਪਰ ਸੱਚ ਬੋਲਣਾ ਹੈ। ਹਜ਼ੂਰ ਨੇ ਕਿਹਾ, ਦੱਸ ਭਾਈ ਕੀ ਕਹਿਣਾ ਹੈ? ਉਹਨੇ ਹੱਥ ਜੋੜ ਕੇ ਕਿਹਾ, ਜੀ ਮੇਰੀ ਬੱਚੀ ਬਚਪਨ ਤੋਂ ਥੋੜੀ ਜਿਹੀ ਘੱਟ ਅਕਲ ਵਾਲੀ ਹੈ, ਥੋੜੀ ਜਿਹੀ ਉਹਦੀ ਨਾ ਮੱਤ ਮੋਟੀ ਹੈ ਮਹਾਰਾਜ, ਉਂਝ ਘਰ ਦਾ ਕੰਮ ਆਉਂਦਾ ਉਹਨੂੰ, ਉਂਝ ਮਹਾਰਾਜ ਝਾੜੂ ਬੁਹਾਰੀ ਭਾਂਡੇ ਭੁੰਡੇ ਧੋ ਲੈਂਦੀ, ਪ੍ਰਸ਼ਾਦਾ ਬਣਾ ਲੈਂਦੀ ਹੈ, ਪਰ ਬਾਦਸ਼ਾਹ ਉਹਨੂੰ ਥੋੜੀ ਮੱਤ ਮੋਟੀ ਹੈ।
ਸ੍ਰੀ ਗੁਰੂ ਅਮਰਦਾਸ ਮਹਾਰਾਜ ਪਿਆਰ ਚ ਬੋਲੇ, ਸਾਧ ਸਾਧ, ਸ਼ਾਬਾਸ਼ ਸ਼ਾਬਾਸ਼, ਤੂੰ ਸੱਚ ਬੋਲਿਆ। ਤੇਰੀ ਬੱਚੀ ਕਿੱਥੇ ਹੈ, ਲਿਆ ਫਿਰ ਉਹਨੂੰ। ਉਹਨੇ ਕਿਹਾ ਜੀ ਮਾਵਾਂ ਧੀਆਂ ਲੰਗਰ ਵਿੱਚ ਸੇਵਾ ਕਰਦੀਆਂ, ਜਾ ਕੇ ਸੱਦ ਕੇ ਲਿਆਇਆ। ਜਦੋਂ ਮਾਵਾਂ ਧੀਆਂ ਨੇ ਆ ਕੇ ਨਮਸਕਾਰ ਕੀਤੀ, ਮੱਥਾ ਟੇਕਿਆ, ਤਾਂ ਉਸ ਬੱਚੀ ਦੀ ਮਾਂ ਹੱਥ ਜੋੜ ਕੇ ਕਹਿੰਦੀ ਗੁਰੂ ਅਮਰਦਾਸ ਮਹਾਰਾਜ ਨੂੰ, ਪਾਤਸ਼ਾਹ ਮੇਰੀ ਧੀ ਦੀ ਸ਼ਾਦੀ ਕਰਨ ਲੱਗੇ ਹੋ? ਪਾਤਸ਼ਾਹ ਨੇ ਕਿਹਾ ਹਾਂ ਭਾਈ, ਆਹ ਲੜਕਾ ਹੈ, ਵੇਖ ਲਓ। ਤੇ ਉਹਨੇ ਹੱਥ ਜੋੜ ਕੇ ਕਿਹਾ ਜੀ ਲੋਕਾਂ ਵਾਸਤੇ ਹੋਏਗੀ, ਇਹਨੂੰ ਮੱਤ ਘੱਟ ਹੈ, ਅਕਲ ਘੱਟ ਹੈ, ਮੇਰੇ ਵਾਸਤੇ ਤਾਂ ਮੇਰੀ ਧੀ ਰਾਣੀ ਹੈ, ਮੈਂ ਬੜਾ ਪਿਆਰ ਲਾਡ ਚਾਅ ਨਾਲ ਪਾਲਿਆ, ਲੋਕਾਂ ਲਈ ਅਕਲ ਘੱਟ ਹੋਏਗੀ, ਮੇਰੇ ਲਈ ਮੇਰੀ ਧੀ ਬੜੀ ਸਿਆਣੀ ਹੈ। ਪਾਤਸ਼ਾਹ ਜਿਹਦੇ ਨਾਲ ਸ਼ਾਦੀ ਕਰਨ ਨੂੰ ਕਹਿੰਦੇ ਹੋ, ਇਹ ਤਾਂ ਦੱਸੋ ਇਹਦਾ ਕੋਈ ਪਿੰਡ ਪਤਾ, ਕੋਈ ਮਾਂ ਪਿਓ ਕਿੱਥੇ ਦੇ ਰਹਿਣ ਵਾਲਾ ਹੈ? ਐਵੇਂ ਥੋੜੀ ਮਹਾਰਾਜ ਕਿਸੇ ਦੇ ਲੜ ਲਾ ਦੇਣੀ ਆਪਣੀ ਧੀ। ਇਹ ਤਾਂ ਦੱਸੋ ਇਹਦਾ ਪਿੰਡ ਪਤਾ, ਮਾਂ ਪਿਓ, ਘਰ ਬਾਹਰ ਕੁਝ ਤਾਂ ਹੋਏਗਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਹੁਣ ਉਹ ਪ੍ਰੇਮੇ ਵੱਲ ਵੇਖਿਆ, ਕੋਹੜੀ ਤੋਂ ਠੀਕ ਹੋਏ ਪ੍ਰੇਮੇ ਵੱਲ ਵੇਖ ਕੇ ਹਜ਼ੂਰ ਨੇ ਕਿਹਾ, ਦੱਸ ਵੇ ਕਾਕਾ, ਬੇਟਾ ਦੱਸ, ਇਹ ਤੇਰਾ ਪਿੰਡ ਪਤਾ, ਮਾਂ ਪਿਓ, ਘਰ-ਬਾਰ ਪੁੱਛ ਰਹੇ ਨੇ, ਉਹਨਾਂ ਆਪਣੀ ਧੀ ਬੱਚੀ ਦੀ ਸ਼ਾਦੀ ਕਰਨੀ ਹੈ, ਦੱਸ ਤੇਰਾ ਪਿੰਡ ਪਤਾ, ਮਾਂ ਪਿਓ, ਘਰ-ਬਾਰ। ਜਦੋਂ ਪਿੰਡ ਪਤਾ ਮਾਂ ਪਿਓ ਪੁੱਛਿਆ, ਉਹ ਨੀਵਾਂ ਸਿਰ ਕਰਕੇ ਰੋਣ ਲੱਗ ਪਿਆ। ਮਹਾਰਾਜ ਮੇਰਾ ਤੁਹਾਡੇ ਤੋਂ ਸਿਵਾਏ ਕੋਈ ਮਾਂ ਪਿਓ ਨਹੀਂ, ਮੇਰਾ ਤੁਹਾਡੇ ਤੋਂ ਸਿਵਾਏ ਕੋਈ ਘਰ-ਬਾਰ ਨਹੀਂ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਜਦੋਂ ਰੋਂਦਿਆਂ ਵੇਖਿਆ, ਕਲਾਵੇ ਵਿੱਚ ਲੈ ਕੇ ਹੰਝੂ ਪੋਚ ਕੇ ਕਿਹਾ, ਬਸ ਬੇਟਾ ਹੁਣ ਚੁੱਪ ਕਰ। ਸਾਹਮਣੇ ਖਲੋਤੇ ਉਹ ਮੀਆਂ ਬੀਬੀ ਤੇ ਉਹਨਾਂ ਦੀ ਧੀ ਮੱਥੋ। ਹਜ਼ੂਰ ਨੇ ਕਿਹਾ, ਭਾਈ ਤੁਹਾਨੂੰ ਪਿੰਡ ਪਤਾ ਮਾਂ ਪਿਓ ਚਾਹੀਦਾ? ਸੁਣੋ ਫਿਰ, ਇਸ ਪ੍ਰੇਮੇ ਦੀ ਮਾਂ ਵੀ ਗੁਰੂ ਅਮਰਦਾਸ, ਪ੍ਰੇਮੇ ਦਾ ਪਿਓ ਵੀ ਗੁਰੂ ਅਮਰਦਾਸ, ਪ੍ਰੇਮੇ ਦਾ ਘਰ ਵੀ ਗੁਰੂ ਅਮਰਦਾਸ, ਪ੍ਰੇਮੇ ਦਾ ਪਿੰਡ ਵੀ ਗੁਰੂ ਅਮਰਦਾਸ। ਦੱਸੋ ਬਈ ਸ਼ਾਦੀ ਕਰਨੀ ਹੈ ਕਿ ਨਹੀਂ? ਬਸ ਫਿਰ ਚਰਨਾਂ ਚੁੱਕ ਗਏ, ਮਹਾਰਾਜ ਜਿਹਦਾ ਮਾਂ ਪਿਓ ਗੁਰੂ ਅਮਰਦਾਸ ਹੈ, ਅਸੀਂ ਕਿਉਂ ਨਹੀਂ ਸ਼ਾਦੀ ਕਰਨੀ? ਪਾਤਸ਼ਾਹ ਜੇ ਇਹਦੇ ਮਾਂ ਪਿਓ ਤੁਸੀਂ ਹੋ, ਸਾਡੀ ਮੱਥੋ ਦੇ ਮਾਂ ਪਿਓ ਵੀ ਤੁਸੀਂ ਬਣ ਜਾਓ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਆਵਾਜ਼ ਦੇ ਕੇ ਕਿਹਾ, ਬਾਬਾ ਬੁੱਢਾ ਸਾਹਿਬ ਆਨੰਦ ਕਾਰਜ ਦੀ ਤਿਆਰੀ ਕਰੋ, ਸੁਭਾਗ ਭਰਿਆ ਜੋੜਾ ਸਵਾ ਕੇ ਲਿਆਓ। ਉਸੇ ਵਕਤ ਸਭ ਤਿਆਰੀ ਕੀਤੀ, ਸ਼ਾਮਾਂ ਤੱਕ ਸੰਗਤ ਵਿੱਚ ਤਿਆਰੀ ਕਰਕੇ ਦੋਵਾਂ ਦੇ ਆਨੰਦ ਕਾਰਜ ਲਾਵਾਂ ਹੋਈਆਂ, ਸ਼ਾਦੀ ਹੋਈ ਔਰ ਦੋਵਾਂ ਦੇ ਸਿਰ ਤੇ ਗੁਰੂ ਅਮਰਦਾਸ ਜੀ ਨੇ ਹੱਥ ਰੱਖ ਕੇ ਬਚਨ ਕਿਹਾ, ਲੈ ਧੀਏ, ਅੱਜ ਤੱਕ ਲੋਕੀ ਤੈਨੂੰ ਮੋਟੀ ਮੱਤ ਵਾਲੀ ਕਹਿੰਦੇ ਰਹੇ, ਅੱਜ ਤੱਕ ਲੋਕੀ ਤੈਨੂੰ ਘੱਟ ਅਕਲ ਵਾਲੀ ਕਹਿੰਦੇ ਰਹੇ, ਜਾ ਗੁਰੂ ਨਾਨਕ ਦੇ ਘਰੋਂ ਤੈਨੂੰ ਐਸੀ ਮੱਤ ਬਖਸ਼ੀ, ਲੋਕੀ ਤੇਰੇ ਕੋਲੋਂ ਅਕਲ ਲੈ ਕੇ ਆਪਣਾ ਜੀਵਨ ਸਫਲ ਕਰਨਗੇ। ਲੋਕੀ ਲੋਕੀ ਤੇਰੇ ਕੋਲੋਂ ਮਤ ਲੈ ਕੇ ਆਪਣਾ ਜੀਵਨ ਜਨਮ ਸਫਲ ਕਰਨਗੇ। ਪਾਤਸ਼ਾਹ ਨੇ ਦੋਵਾਂ ਨੂੰ ਕਿਹਾ, ਅੱਜ ਤੋਂ ਬਾਅਦ ਗੁਰੂ ਨਾਨਕ ਦੇ ਘਰ ਦੀ ਸਿੱਖੀ ਦਾ ਪ੍ਰਚਾਰ ਤੁਹਾਨੂੰ ਦਿੱਤਾ। ਮੱਥੋ ਤੇ ਮੁਰਾਰੀ ਦੇ ਨਾਮ ਮੰਜੀ ਸਥਾਪਿਤ ਕੀਤੀ ਔਰ ਦੋਵਾਂ ਨੂੰ ਕਿਹਾ, ਜਾਓ ਭੈਰੋਵਾਲ ਚਲੇ ਜਾਓ, ਪ੍ਰਚਾਰ ਕਰੋ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਤੋਂ ਲੈ ਕੇ ਪੰਚਮ ਪਾਤਸ਼ਾਹ ਤੱਕ, ਪੰਚਮ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਉਹਨਾਂ ਦੀ ਕੁੱਲ ਵੰਸ਼ ਦੇ ਲੋਕ ਸਿੱਖੀ ਵਿੱਚ ਆ ਕੇ ਪ੍ਰਚਾਰ ਕਰਦੇ ਰਹੇ। ਇੰਨੀਆਂ ਵੱਡੀਆਂ ਬਖਸ਼ਿਸ਼ਾਂ ਗੁਰੂ ਅਮਰਦਾਸ ਮਹਾਰਾਜ ਨੇ ਕੀਤੀਆਂ। ਕੱਲੇ ਕਹਿਣ ਵਾਸਤੇ ਨਹੀਂ ਸੀ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਅੱਜ ਵੀ ਗੁਰੂ ਅਮਰਦਾਸ ਮਹਾਰਾਜ ਨਿਥਾਵਿਆਂ ਦੇ ਥਾਂ ਨੇ। ਮੈਂ ਵੇਖਿਆ ਜਿਹਨੂੰ ਕਿਤੇ ਥਾਂ ਨਾ ਮਿਲੇ, ਉਹ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਜਾਂਦਾ, ਅੱਜ ਵੀ ਥਾਂ ਮਿਲਦੀ ਹੈ। ਉੱਥੇ ਤੇਈਏ ਤਪ ਦਾ ਸਥਾਨ ਅੱਜ ਵੀ ਬਣਿਆ ਹੋਇਆ ਹੈ। ਕੋਈ ਭਾਵਨਾ ਨਾਲ ਗੁਰੂ ਅਮਰਦਾਸ ਮਹਾਰਾਜ ਨੂੰ ਸਿਮਰੇ, ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਬਨਾਸੈ। ਧਰਤੀ ਦੇ ਜਿੰਨੇ ਪਾਪ ਨੇ ਉਹ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਦਾ ਨਾਮ ਲੈਂਦਿਆਂ ਨਾਸ਼ ਹੋ ਜਾਂਦੇ।